Mahadev Seva Club ਅਤੇ Mahakal Seva Society ਦੇ ਵੱਲੋਂ Mahashivratri ਮਹਾਉਤਸਵ ਦੇ ਉਪਲਕਸ਼ ਦੇ ਵਿੱਚ ਵਿਸ਼ਾਲ ਭੰਡਾਰਾ 11 ਮਾਰਚ ਨੂੰ ਲਗਾਇਆ ਗਿਆ। ਦੱਸ ਦਈਏ ਕਿ ਇਹ ਵਿਸ਼ਾਲ ਭੰਡਾਰਾ ਕਪਿਲ ਜੁਨੇਜਾ ਦੀ ਪ੍ਰਧਾਨਗੀ ਦੇ ਵਿੱਚ ਲਗਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਲੋਕਾਂ ਨੇ ਆਪਣਾ ਸਹਿਯੋਗ ਵੀ ਪਾਇਆ।
ਜੈ ਸ਼ੰਕਰ, ਜੈ ਭੋਲੇ। ਅੱਜ Mahakal Seva Society ਵੱਲੋਂ ਵਿਸ਼ਾਲ ਭੰਡਾਰਾ ਅਸੀਂ ਰਿਸੈਪਸ਼ਨ ਦੇ ਰੂਪ 'ਚ ਭੋਲੇਨਾਥ ਜੀ ਦੇ ਲਗਾਇਆ ਹੈ। 3 ਦਿਨ ਪਹਿਲਾਂ ਸ਼ਿਵਰਾਤਰੀ ਦੀ ਰਾਤ ਸੀ, ਉਹ ਸ਼ਾਦੀ ਦੀ ਰਾਤ ਸੀ ਤੇ ਅੱਜ ਅਸੀਂ ਰਿਸੈਪਸ਼ਨ ਰੱਖੀ ਹੈ, ਜਿਸ ਵਿੱਚ ਪੂਰੇ Ludhiana ਤੋਂ ਸਮਾਜਿਕ, ਵਪਾਰਿਕ ਤੇ ਸੋਸ਼ਲ ਲੋਕਾਂ ਨੇ, ਭਰਾਵਾਂ ਨੇ ਆ ਕੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਭੋਲੇਨਾਥ ਜੀ ਦਾ ਆਸ਼ੀਰਵਾਦ ਲਿਆ ਤੇ ਪ੍ਰਸ਼ਾਦ ਗ੍ਰਹਿਣ ਕੀਤਾ। ਮੈਂ ਤੁਹਾਡੇ ਮੀਡੀਆ ਰਾਹੀਂ ਪੂਰੇ ਪੰਜਾਬ ਵਾਸੀ, Ludhiana ਵਾਸੀਆਂ ਨੂੰ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਸ ਪਾਵਨ ਦਿਹਾੜੇ ਤੇ ਜਿੰਨਾ ਹੋ ਸਕੇ ਭਾਈਚਾਰਾ ਸਾਂਝ ਬਣਾ ਕੇ ਰੱਖੋ ਤੇ ਜਿੰਨਾ ਤੁਸੀਂ ਹੋ ਸਕੇ ਆਪਣੇ ਇਲਾਕੇ ਦੇ ਨੀਡੀ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰੋ।
ਜੈ ਸ਼ੰਕਰ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਸ਼ਿਵਰਾਤਰੀ ਦੀਆਂ ਸਾਰੇ ਸਰੋਤਿਆਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਬੈਂਜਮਨ ਰੋਡ ਤੇ Mahadev Seva Society ਵੱਲੋਂ ਲੰਗਰ ਤੇ ਹਾਜ਼ਰੀ ਲਵਾਉਣ ਪਹੁੰਚੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ। ਮਹਾਦੇਵ ਜੀ ਦੇ ਚਰਨਾਂ 'ਚ ਇਹੀ ਅਰਦਾਸ ਕੀਤੀ ਹੈ ਕਿ ਜਿੰਨੀ ਇਹਨਾਂ ਦੀ ਕਮੇਟੀ ਹੈ, ਜਿੰਨੇ ਮੈਂਬਰ ਨੇ, ਉਹਨਾਂ ਨੂੰ ਇੱਦਾਂ ਹੀ ਮਹਾਦੇਵ ਜੀ ਆਪਣੀ ਕਿਰਪਾ ਬਣਾਈ ਰੱਖਣ ਤਾਂ ਕਿ ਉਹ ਸਮਾਜ ਤੇ ਹੋਰ ਭਲਾਈ ਦਾ ਕੰਮ ਕਰਦੇ ਰਹਿਣ। ਇੱਦਾਂ ਹੀ ਭੋਲੇ ਸ਼ੰਕਰ ਜੀ ਦੇ ਭੰਡਾਰੇ ਲੱਗਦੇ ਰਹਿਣ, ਲੋਕਾਂ ਦੀ ਭਲਾਈ ਹੁੰਦੀ ਰਹੇ।
ਹਾਂਜੀ।
श्री बालाजी की सेवा मंडल की ओर से Mahashivratri का विशाल भंडारा, जो कि शिवरात्रि वाले दिन भी सोनू मोनू जी की अध्यक्षता में लगाया गया और सोमवार आज विशाल भंडारा Mahakal Seva Society ਵੱਲੋਂ ਵੀ ਲਗਾਇਆ ਗਿਆ ਹੈ। ਇਸ ਵਿੱਚ ਸਾਰੇ ਭਗਤਾਂ ਨੇ ਮਿਲ ਜੁਲ ਕੇ ਸੇਵਾ ਕੀਤੀ ਹੈ। ਇਸ ਭੰਡਾਰੇ ਵਿੱਚ ਜਲੇਬੀਆਂ, ਆਲੂ, ਪੂੜੀ, ਛੋਲੇ, ਸ਼ੇਕ, ਗੰਨੇ ਦਾ ਰਸ, ਹਰ ਚੀਜ਼ ਦਾ ਪ੍ਰਬੰਧ ਕੀਤਾ ਗਿਆ ਹੈ। ਸੇਵਕਾਂ ਨੇ ਉਹਨਾਂ ਵੱਲੋਂ ਭੰਡਾਰੇ ਵਿੱਚ ਪੂਰਾ ਆਨੰਦ ਲਿੱਤਾ ਗਿਆ ਹੈ।
ਹਾਂਜੀ।
ਅੱਜ Mahakal Seva Society ਵੱਲੋਂ ਬੈਂਜਮਨ ਰੋਡ ਤੇ ਵਿਸ਼ਾਲ ਲੰਗਰ ਲਗਾਇਆ ਗਿਆ ਹੈ ਉਹਨਾਂ ਦੇ ਬ੍ਰਦਰ ਸੋਨੂ ਤੇ ਸ਼ਿਵਰਾਤਰੀ ਦਾ ਮਹੋਤਸਵ ਚੱਲ ਰਿਹਾ ਹੈ। ਅੱਜ ਪੂਰਾ ਜ਼ਿਲ੍ਹਾ ਹੀ ਮੈਨੂੰ ਲੱਗ ਰਿਹਾ ਕਿ ਸ਼ਿਵਮਈ ਹੋ ਗਿਆ ਹੈ ਤੇ ਪੂਰੀ ਟੀਮ ਨੂੰ ਵਧਾਈ ਦੇ ਪਾਤਰ ਹੈ। ਤੇ ਮੈਂ ਰਜਨੀਸ਼ ਧੀਮਾਨ ਜੀ ਜ਼ਿਲ੍ਹਾ ਅਧਿਅਕਸ਼ ਵੱਲੋਂ, ਪੂਰੀ ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇੱਦਾਂ ਹੀ ਸੇਵਾ ਕਰਦੇ ਰਹਿਣ ਹਰ ਸਾਲ ਦੀ ਤਰ੍ਹਾਂ ਔਰ ਅਸੀਂ ਧੂਮਧਾਮ ਨਾਲ ਸ਼ਿਵਰਾਤਰੀ ਮਨਾਉਂਦੇ ਰਹੀਏ। ਇਹੀ ਜਨ ਜਨ ਨਰ ਸੇਵਾ ਨਾਰਾਇਣ ਸੇਵਾ, ਇਹੀ ਆਪਾਂ ਜਨ ਜਨ ਦੇ ਘਰ ਕਰੀਏ ਕਿ ਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਬਾਦ ਸਾਰਿਆਂ ਨੂੰ ਔਰ ਹਰ ਹਰ ਮਹਾਦੇਵ।
Ludhiana Live ਦੇ ਲਈ ਸੰਜੇ ਸੇਤੀਆ ਦੀ ਰਿਪੋਰਟ।